ਮੈਨੂੰ ਯਾਦ ਹੈ ਵੱਡੇ ਬਾਦਲ ਸਾਹਿਬ ਨੇ ਇੱਕ ਵਾਰ ਵੀ ਇਹ ਪ੍ਰੋਗਰਾਮ ਮਿਸ ਨਹੀਂ ਕੀਤਾ ਹਰ ਸਾਲ ਇੱਥੇ ਆਉਂਦੇ ਭਾਵੇਂ ਮੀਂਹ ਪਵੇ ਭਾਵੇਂ ਗੜੇ ਪੈਣ ਇੱਥੇ ਜ਼ਰੂਰ ਆਉਂਦੇ ਤੇ ਉਹਨਾਂ ਦੇ ਬਾਅਦ ਮੈਂ ਕੋਈ ਜ਼ਿੰਮਵਾਰੀ ਸੰਭਾਲ ਕੇ ਮੈਂ ਵੀ ਹਰ ਸਾਲ ਭਗਵਾਨ ਵਾਲਮੀਕੀ ਜੀ ਮਹਾਰਾਜ ਦੀ ਸ਼ੋਭਾ ਯਾਤਰਾ ਦੇ ਸਬੰਧ ਵਿੱਚ ਮੈਂ ਇੱਥੇ ਹਾਜ਼ਰ ਹੁਣਾ ਤੇ ਅੱਜ ਪ੍ਰਗਟ ਦੇ ਵਾਸਤੇ ਸਬੰਧ ਵਿੱਚ ਤੁਸੀਂ ਸ਼ੋਭਾ ਯਾਤਰਾ ਕਰਨੀ ਹੈ ਤੁਹਾਡਾ ਸਾਰਿਆਂ ਦਾ 10 ਲੱਖ ਲੱਖ ਵਧਾਈ ਪੰਜਾਬ ਆਪਣਾ ਘਰ ਹੈ ਠੀਕ ਹੈ ਸਪੀਕਰ ਕੋਲ ਜੇ ਆਪਾਂ ਘਰ ਠਗੜਾ ਹੋਊਗਾ ਵਧੂਗਾ ਤਾਈਆਂ ਪੱਤਰ ਕੀ ਕਰਨਗੇ ਅਫਸੋਸ ਇਸ ਗੱਲ ਦਾ ਕਿ ਕਈ ਹੈ ਜੀਆਂ ਸਰਕਾਰਾਂ ਆ ਜਾਂਦੀਆਂ ਇਹ ਸ ਪੰਜਾਬ ਨੂੰ ਆਪਣਾ ਘਰ ਨਹੀਂ ਸਮਝਦੀਆਂ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਮੁੱਖ ਮੰਤਰੀ ਉਹ ਚੰਗਾ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਨਾ ਸਮਝੇ ਸੇਵਾਦਾਰ ਸਮਝੇ ਵੱਡੇ ਬਾਦਲ ਸਾਹਿਬ ਸੇਵਾਦਾਰ ਸਮਝ ਕੇ ਉਸ ਕੁਰਸੀ ਤੇ ਬੈਠਦੇ ਸੀ ਤੁਸੀਂ ਦੇਖ ਲਓ ਅੱਜ ਪੰਜਾਬ ਵਿੱਚ ਕਿਤੇ ਵੀ ਚਲੇ ਜਾਓ ਵੱਡੇ ਬਾਦਲ ਸਾਹਿਬ ਦੀ ਨਿਸ਼ਾਨੀ ਹਰ ਘਰ ਚ ਕਿਤੇ ਨਾ ਕਿਤੇ ਹੋਊਗੀ ਇਹ ਗਰੀਬ ਦੀ ਬਾਤ ਫੜੀ ਜੇ ਗਰੀਬ ਦਾ ਸਾਥ ਦਿੱਤਾ ਤੇ ਉਹਨਾਂ ਦੀ ਮੁਸ਼ਕਲਾਂ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਪੰਜਾਬ ਦਾ ਇਤਿਹਾਸ ਦੇਖ ਲਓ ਔਰ انسان 희사 ਪ੍ਰਕਾਸ਼ ਸਿੰਘ ਬਾਦਲ ਭਾਵੇਂ ਆਟਾ ਦਾਲ ਸਕੀਮ ਸੀ ਭਾਵੇਂ ਸ਼ਗਨ ਸਕੀਮ ਸੀ ਭਾਵੇਂ ਪੈਨਸ਼ਨ ਸੀ ਭਾਵੇਂ ਐਸੀ ਪਾਈਚਾ ਦੇ ਦੀ ਮੁਫਤ ਪੜਾਈ ਦੀ ਸਕਾਲਰਸ਼ਿਪ ਸਕੀਮ ਸੀ 200 ਯੂਨਿਟ ਬਿਜਲੀ ਤੇ ਮਾਫ ਕਰਨ ਦੀ ਸਕੀਮ ਸੀ ਭਾਵੇਂ ਲੜਕੀਆਂ ਨੂੰ ਸਾਈਕਲ ਦੇ ਕੇ ਸਕੂਲ ਪੜਨ ਜਾਣ ਦੀ ਸਕੀਮ ਸੀ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਦੀਆਂ ਸਨ ਜਿਹੜੀਆਂ ਅੱਜ ਕਰ ਸਾਰੀਆਂ ਬੰਦ ਐ ਮੈਨੂੰ ਇਹ ਹੈਰਾਨ ਹੈ ਕਿਸੇ ਹੋਰ ਪਾਰਟੀ ਦੀ ਸਰਕਾਰ ਨੇ ਜਿੰਨੇ ਵਾਰ ਮੁੱਖ ਮੰਤਰੀ ਬਣੇ ਇੱਕ ਵੀ ਸਕੀਮ ਨਵੀਂ ਨਹੀਂ ਚਾਲੂ ਕੀਤੀ ਉਹ ਪੁਰਾਣੀਆਂ ਹੀ ਬੰਦ ਕੀਤੀਆਂ ਬੈਨੂੰ ਯਾਦ ਹੈ ਇੱਕ ਬਹੁਤ ਵੱਡਾ ਇੱਕ ਹੋਰ ਫੈਸਲਾ ਵੀ ਵੱਡੇ ਪਾਲ ਸਾਹਿਬ ਨੇ ਕੀਤਾ ਸੀ ਸਰਕਾਰੀ ਨੌਕਰੀਆਂ ਵਿੱਚ ਰਿਜ਼ਰਵੇਸ਼ਨ ਵੀ ਰਿਜ਼ਰਵੇਸ਼ਨ ਵਿੱਚ ਰਿਜ਼ਰਵੇਸ਼ਨ ਜਿਹੜੀ ਪਾਰਾਪਸੇ ਬਾਲ ਮਿਕੀ ਸਮਾਜ ਵਾਸਤੇ ਕੀਤਾ ਜਿਹੜਾ ਸਰਕਾਰੀ ਵਕੀਲ ਕਰਕੇ ਦੇਖੋ ਐਜ ਕਿਤੇ ਤੇ ਇਹ ਸਭ ਤੋਂ ਵੱਡੀ ਸੇਵਾ ਸੀ ਜਿਹੜੇ ਵੱਡੇ ਬਾਲ ਸਾਹਿਬ ਨੇ ਆਪਣੇ ਝੋਲੀ ਪਾਈ ਉਹ ਭਗਵਾਨ ਬਾਲ ਮਿਕੀ ਜੀ ਦਾ ਤੀਰਸਥਾਨ ਬਣਾਉਂਦੇ ਮੈਂ ਵੀ ਮੈਂ ਵੀ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ ਮੈਂ ਜੀ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ ਵੱਡੇ ਬਾਲ ਸਾਹਿਬ ਨੇ ਕਿਹਾ ਮੈਂ ਖັບਸੋ ਖਬਸੂਰਤ ਤੀਰਸਥਾਨ ਬਣਾਉਣਾ ਹੈ ਕਮੀ ਨਹੀਂ ਹੈ 100 ਕਰੋੜ ਤੋਂ ਸ਼ੁਰੂ ਹੋਏ ਸੀ ਅਸੀਂ ਕਿ 100 ਕਰੋੜ ਲੱਗੂਗਾ ਮੰਨਾ 300 ਕਰੋੜ ਦੇ ਨੇੜੇ ਜਾ ਕੇ ਖਤਮ ਹੋਇਆ ਐ ਇੰਨੀ ਖਬਸੂਰਤ ਜਗਾ ਬਣਾਤੀ ਸੀ ਪਰ ਦੁੱਖ ਲੱਗਦਾ ਮੈਂ ਪਿੱਛੇ ਵੀ ਜਾ ਕੇ ਆਇਆ ਸਫਾਈ ਹੈ ਨਹੀਂ ਬੁੱਟੇ ਜਿਹੜੇ ਲਾਏ ਸੀ ਮੱਝ ਕੇ ਉਹ ਕੋ ਵਾਲੀ ਬਾਰੇ ਸੀ ਦੀ ਅ ਜਿੰਨੀਆਂ ਵੀ ਸਰਕਾਰਾਂ ਆਈਆਂ ਆਵੇਂ ਕਾਂਗਰਸੀ ਆ ਪਹੁੰਚ ਝਾੜੂ ਵਾਲੇ ਨਹੀਂ ਆ ਕਹਿੰਦਾ ਰਾਜ ਕਰਨ ਵਾਸਤੇ ਆਉਂਦੇ ਐ ਇੱਥੇ ਦਿਖਾਉਣ ਵਾਸਤੇ ਕਿ ਅਸੀਂ ਰਾਜੇ ਬਣ ਗਏ ਐ ਇਸਕਾ ਕੀ ਪਛਾਣੀਏ ਆਪਣੇ ਕੌਣ ਐ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਐ ਪੰਜਾਬ ਦੀ ਪਾਰਟੀ ਐ ਥੋਡੀ ਪਾਰਟੀ ਐ ਅਸੀਂ ਜਿਉਣਾ ਮਰਨਾ ਇੱਥੇ ਤੁਹਾਡੇ ਵਾਸਤੇ ਐ ਸਾਡਾ ਘਰ ਐ ਜੇ ਸਾਡਾ ਘਰ ਵਾਗੇ ਵਧੂਗਾ ਪਾਣੀ ਆਪਾਂ ਬਦਲ ਜੋ ਜ ਲੈ ਕੇ ਆਉਂਦੀ ਆਪਣਾ ਘਰ ਸਭ ਕਿਉਂਦੀ ਐ ਉਸੇ ਨੂੰ ਟਗੜਾ ਰੱਖੋਗੇ ਤਾਂ ਬਚੋਗੇ ਜੇ ਐਗੀਆਂ ਗੱਲਾਂ ਜਾ ਕੇ ਆਪਾਂ ਵੋਟਾਂ ਪਾ ਦਿੰਨੇ ਆ ਫਿਰ 5-5 ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੀ ਐ 5 ਸਾਲ ਹੁਣ 10 ਸਾਲ ਖਰਾਬ ਹੋਵੇ ਦੇਖੋ ਜੇ ਵੱਡੇ ਪਾਸਾ ਮੁੱਖ ਮੰਤਰੀ ਸੀ ਕਿੰਨੀ ਡਿਵੈਲਪਮੈਂਟ ਹੋਈ ਲੁਧਿਆਣਾ ਦੇਖ ਲਓ ਸੜਕਾਂ ਦੇਖ ਲਓ ਬਿਜਲੀ ਦੋ ਲੱਖ ਕਰੇ ਜੇ ਮੈਂ ਲਗਾ ਸਫਾਈ ਕਰਨ ਚਾ ਲਈ ਸਭ ਤੋਂ ਪਹਿਲੇ ਉਹਨਾਂ ਨੇ ਪੱਕੇ ਕੀਤੇ ਸੀ ਉਹਨਾਂ ਦੇ ਆਨਸਾ ਮੈਨੂੰ ਪਤਾ ਸੀ ਕਿ ਹਲੇ ਵੀ ਕੋਈ ਬਰਹਿ ਗਿਆ ਜਿੰਨੇ 12 13 ਸਿੱਧੇ ਪ੍ਰਮਾਤਮਾ ਮੇਰ ਕਰੇ ਭਗਵਾਨ ਬੰਦੂ ਜੀ ਮਹਾਰਾਜ ਮੇਰ ਕਰ ਸਰਕਾਰ ਤੁਸੀਂ ਵਾਪਸ ਆਪਣੀ ਪਾਰਟੀ ਦੀ ਪੰਜਾਬ ਦੀ ਲੈ ਕੇ ਆ ਜਾਓ ਉਹ ਪਹਿਲੇ ਹੀ ਹਫਤੇ ਉਹਨਾਂ ਨੇ ਪੱਕੇ ਕਰਤਾ ਬਾਕੀ ਬਹੁਤ ਕੰਮ ਕਰਨ ਵਾਲੇ ਐ ਬੈਲਤੀ ਕਰਨਾ ਚਾਹਣਾ ਹੈ ਐਤੀ ਠੱਪੇ ਸੱਜੇ ਨਾ ਦੇਖਿਓ ਸਿੱਧੇ ਦੇਖਿਓ ਆਪਣੀ ਖੇਤੀ ਪਾਰਟੀ ਨੂੰ ਤਗੜਾ ਕਰੋ ਤਾਂ ਬਚਾਂਗੇ ਆਪਣੇ ਪੰਜਾਬ ਤੇ ਭਾਈਚਾਰਕ ਸਾਂਝ ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਤਾਕਤ ਹੈ ਭਾਈਚਾਰਕ ਸਾਂਝ ਦੀ ਹੈ ਤੁਸੀਂ ਦੇਖ ਲਓ ਪੰਜਾਬ ਕਹਿ ਜਾ ਦੁਪਹਿਰ ਜਿੱਥੇ ਕਿਸੇ ਵੀ ਧਰਮ ਦੇ ਨਾ ਦੇ ਲੜਾਈ ਨਹੀਂ ਹੋਈ ਨਾ ਹਿੰਦੂ ਦੀ ਸਿੱਖ ਦੀ ਮੁਸਲਮਾਨ ਦੀ ਕਿਰਚਦੀ ਹੈ ਹੋਈ ਨੀ ਕਿਤੇ ਦੰਗੇ ਨਹੀਂ ਹੋਏ ਕਿਉਂਕਿ ਆ ਗੁਰੂਆਂ ਦੀ ਧਰਤੀ ਹੈ ਜਿੱਥੇ ਗੁਰੂਆਂ ਨੇ ਆਪਣਾ ਜਗਾਇਆ ਸਰਬੱਤ ਦੇ ਭਲੇ ਦੀ ਸੋਚ ਚਾਈ ਹੈ ਸੋ ਮੈਂ ਸਾਰੇ ਦਾ ਸੁਰਤ ਨਿਮਾਲ ਕਰਦਾ ਤੇ ਗਾਨ ਸਾਹਿਬ ਦੀ ਤੇ ਉਹਨਾਂ ਦੀ ਟੀਮ ਦਾ ਬਹੁਤ ਮਿਹਨਤੀ ਹੈ ਤੇ ਮੈਂ ਇਹਨਾਂ ਨੂੰ ਮੈਂਬਰ ਬਣਾਇਆ ਵਰਕਿੰਗ ਕਮੇਟੀ ਜਿਹੜੀ ਹੁੰਦੀ ਹੈ ਜਾਨ ਬੋਰਡ ਦੀ ਉਹ ਮੈਨੂੰ ਲਾ ਸਕਦੀ ਹੈ ਇੰਨੀ ਤਾਕਤ ਹੈ ਜੀ ਤਗਾਂ ਦਾ ਹੋਵੇ ਜਿੰਨਾ ਕਿਹਨ ਹੈ ਸੋ ਕੋਈ ਗੱਲ ਨਹੀਂ ਅਸੀਂ ਇਹਨਾਂ ਦਾ ਪੂਰਾ ਧਿਆਨ ਮੇਰੇ ਦਾ ਪਰਿਵਾਰ ਮੰਗੂ ਹੈ ਪਰ ਧਿਆਨ ਕਿਉਂ ਭੱਡੇ ਬਾਦਲ ਸਾਹਿਬ ਨੇ ਪਰਿਵਾਰ ਮੰਗੂ ਬਣਾਇਆ ਸੀ ਭੱਜ ਭੁੱਜ ਕੇ ਸਾਰੇ ਦੇਖੋ ਜਿੰਨਾ ਬਾਦਲ ਸਾਹਿਬ ਨੇ ਪਿਆਰ ਕੀਤਾ ਦਿੱਤਾ ਮੈਨੂੰ ਲੱਗਦਾ ਇਹ ਉਹ ਵੀ ਮਸਾਲਾ ਹੈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ